ਪੂਰੀ ਟੀਮ, ਨਵਨੀਤ ਕੱਕੜ ਜੀ, ਉਹਨਾਂ ਦੇ ਦਰਮਿਆਨ ਦੀ ਬੱਚਿਆਂ ਨੂੰ ਆਸ਼ੀਰਵਾਦ ਦੇ ਰਹੇ ਨੇ। ਬੜੇ
ਥੋੜਾ ਪਿੱਛੇ ਹੋ ਲਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਭਾਈ ਸਾਰੇ।
ਹੈ। ਉਹਦੇ ਤਹਿਤ ਉਚੇਚੇ ਤੌਰ ਤੇ ਸਾਡੇ ਸਕੂਲ 'ਚ ਪਹੁੰਚੇ ਨੇ। ਲੜਕਿਆਂ ਦੇ ਪਿੱਛੇ ਮੈਡਮ, ਇੱਧਰ ਹੀ ਟਪਾ ਲਓ, ਇੱਧਰਲਾ ਪਾਸਾ ਲੜਕਿਆਂ ਦਾ ਹੈ।
ਸਾਰੇ ਮੈਂਬਰਾਂ ਦਾ ਵੀ ਧੰਨਵਾਦ ਕਰਨਾ। ਪ੍ਰੀਤ ਗਿੱਲ ਜੀ ਖੜੇ ਨੇ, ਸਾਡੇ ਸੋਸ਼ਲ ਮੀਡੀਆ ਦੇ ਨਾਲ ਖੜੇ ਨੇ। ਸਤਿਕਾਰਯੋਗ ਵੀਰੋ, ਗੱਲ ਇਹ ਸੀ ਕਿ ਸਾਡਾ ਇਹ ਸਿੱਖਿਆ ਨਾ ਕੋਈ ਸਰਕਾਰ ਦਾ ਏਜੰਡਾ ਹੁੰਦਾ ਹੈ। ਸਾਡੀ ਸਰਕਾਰ ਦੇ ਤਿੰਨ ਗਰੰਟੀਆਂ ਸੀ, ਅਸੀਂ ਕੋਈ ਮੈਨੀਫੈਸਟੋ ਜਾਰੀ ਨਹੀਂ ਕੀਤਾ ਸੀਗਾ। ਸਤਾਰਾਂ 'ਚ ਕੀਤਾ ਸੀ, ਪਰੰਤੂ ਬਾਈ ਦੇ ਵਿੱਚ ਦਿੱਤੀਆਂ ਸੀ ਗਰੰਟੀਆਂ ਸੀ। ਤੁਹਾਨੂੰ ਉਸ ਗਰੰਟੀ ਦੇ ਕੇ ਅਸੀਂ ਇਹ ਬੇਨਤੀ ਕੀਤੀ ਸੀ, ਇੱਕ ਮੌਕਾ ਕੇਜਰੀਵਾਲ ਨੂੰ ਤੇ ਇੱਕ ਮੌਕਾ ਭਗਵੰਤ ਮਾਨ ਨੂੰ ਦਿਓ, ਅਸੀਂ ਤੁਹਾਡੇ ਪੰਜਾਬ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਕ੍ਰਾਂਤੀ ਲੈ ਕੇ ਆਵਾਂਗੇ ਇੱਕ। ਸੋ ਤੁਸੀਂ ਮੌਕਾ ਦਿੱਤਾ, ਤੁਸੀਂ ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਸੀਟਾਂ ਪਹਿਲੇ ਵਾਰੀ ਕਿਸੇ ਇੱਕ ਪਾਰਟੀ ਨੂੰ ਦੇ ਕੇ ਸਾਡੀ ਸਰਕਾਰ ਬਣਾਈ, ਇੱਕ ਪਾਰਟੀ ਨੂੰ ਪਹਿਲੇ ਵਾਰੀ। ਨਹੀਂ, ਬਾਕੀ ਪਾਰਟੀਆਂ ਹੁਣ ਦੋ ਤਿੰਨ ਅਲਾਇੰਸ ਬਣ ਕੇ ਲੈ ਜਾਂਦੀਆਂ ਨੇ, ਪਰ ਇੱਕ ਪਾਰਟੀ ਨੂੰ ਕਿਤੇ ਇੰਨੀਆਂ ਸੀਟਾਂ ਨਹੀਂ ਆਈਆਂ। ਅੱਜ ਸਾਡੀ ਚੁਰਾਨਵੇਂ ਸੀਟਾਂ ਨੇ। ਉਸ ਤੋਂ ਬਾਅਦ ਕੰਮ ਕਰਨਾ ਸ਼ੁਰੂ ਕੀਤਾ। ਕੋਈ ਵੀ ਕੰਮ ਪਹਿਲੇ ਵਾਰੀ ਸ਼ੁਰੂ ਨਹੀਂ ਹੁੰਦਾ ਹੁੰਦਾ ਵੀ ਆ ਗਿਆ ਜੀ ਇੱਕਦਮ ਅਗਲੇ ਦਿਨ ਹੀ ਕੰਮ ਸ਼ੁਰੂ ਹੋ ਜਾਂਦਾ। ਨਵੇਂ ਸੀ ਸਾਰੇ, ਅਸੀਂ ਸਾਰੇ ਦਸ ਬਾਰਾਂ ਤੋਂ ਬਿਨਾਂ ਛੱਡ ਕੇ, ਦਸ ਬਿਨਾਂ ਛੱਡ ਕੇ ਸਾਰੇ ਅਸੀਂ ਪਹਿਲੇ ਵਾਰੀ ਚੁਣੇ ਗਏ ਆ। ਮੈਂ ਦੋ ਵਾਰੀ ਚੁਣਿਆ ਗਿਆ ਸੀਗਾ, ਤੁਸੀਂ ਮੇਰੇ ਨਾਲ ਦੇ ਦਸ ਬੰਦੇ ਹੋਰ ਸੀ। ਮਾਨ ਸਾਹਿਬ ਪਹਿਲਾਂ ਮੈਂਬਰ ਪਾਰਲੀਮੈਂਟ ਰਹੇ ਨੇ, ਮੁੱਖ ਮੰਤਰੀ ਬਣੇ, ਸਾਡੀ ਟੀਮ ਬਣੀ, ਕੰਮ ਸ਼ੁਰੂ ਕੀਤਾ। ਪਿਛਲਾ ਰਿਕਾਰਡ ਫਰੋਲਿਆ, ਸਾਲ ਭਰ ਤਾਂ ਇਸੇ ਲੱਗ ਜਾਂਦਾ ਜੇ ਆਪਾਂ ਪਿੰਡ ਦੇ ਸਰਪੰਚ ਸਾਹਿਬ ਬੈਠੇ ਨੇ, ਦੋ ਚਾਰ ਮਹੀਨੇ ਦਾ ਇਹਨੂੰ ਕੰਮ ਕਰਨ ਦਾ, ਪਿਛਲਾ ਰਿਕਾਰਡ ਦੇਖਣ ਦਾ ਟਾਈਮ ਹੀ ਲੱਗ ਜਾਂਦਾ। ਪਿੱਛੋਂ ਅਸੀਂ ਕੰਮ ਕਰਦੇ ਹਾਂ। ਸਕੀਮਾਂ ਲੀਕੀਆਂ, ਜਿਵੇਂ ਪਹਿਲਾਂ ਸੋਚ ਹੇਠ ਲੈਵਲ ਤੇ ਕੀਤਾ ਕੰਮ, ਪਰੰਤੂ ਨਹੀਂ ਗੱਲ ਬਣੀ। ਫਿਰ ਅਸੀਂ ਉੱਚਾ ਲੈਵਲ ਲਿਆ ਆਪਣਾ ਆਪਣੇ ਆਪ ਨੂੰ, ਔਰ ਪਹਿਲੀ ਸਰਕਾਰ ਹੈ ਜਿਹਨੇ ਸਿਹਤ ਤੇ ਸਿੱਖਿਆ ਨੂੰ ਇੱਕ ਕ੍ਰਾਂਤੀ ਦੇ ਰੂਪ ਦੇ ਵਿੱਚ ਲੋਕਾਂ ਦਾ ਏਜੰਡਾ ਬਣਾਤਾ। ਪਹਿਲਾਂ ਏਜੰਡੇ ਤੇ ਨਹੀਂ ਸੀ ਸਿੱਖਿਆ, ਕਿਸੇ ਵੀ ਸਰਕਾਰਾਂ ਦੇ ਐਦੂ ਪਹਿਲਾਂ ਏਜੰਡੇ ਤੇ ਨਹੀਂ ਸੀ। ਸਰਕਾਰੀ ਸਿੱਖਿਆ ਖਤਮ ਕਰਤੀ, ਪ੍ਰਾਈਵੇਟ ਸਿੱਖਿਆ ਖੋਲ੍ਹਤੀ। ਸਾਡੇ ਸਰਕਾਰੀ ਸਕੂਲਾਂ ਦਾ ਮੈਂ ਤਾਂ ਰਿਹਾ, ਮੈਂ ਤਾਂ ਚਾਲੀ ਸਾਲ ਚਾਰ ਮਹੀਨੇ ਪ੍ਰਾਈਵੇਟ ਟੀਚਰ ਵੀ ਰਿਹਾ, ਮਾਸਟਰ ਕਾਡਰ 'ਚ ਵੀ ਰਿਹਾ, ਲੈਕਚਰਰ ਵੀ ਰਿਹਾ, ਪ੍ਰਿੰਸੀਪਲ ਤੌਰ ਤੇ ਵੀ ਕੰਮ ਕੀਤਾ, ਮੈਂ ਹਰੇਕ ਅਹੁਦੇ ਤੇ ਕੰਮ ਕੀਤਾ। ਅਸੀਂ ਤਾਂ ਉਸ ਵੇਲੇ ਉੱਨੀ ਸੌ ਪਚੱਤਰ 'ਚ ਮੈਂ ਜਦੋਂ ਟੀਚਰ ਲੱਗਿਆ, ਸਾਡੇ ਉੱਤੇ ਮੇਜ਼ ਹੁੰਦਾ ਸੀ, ਕਾਨੀ ਹੁੰਦੀ, ਚਾਕੂ ਹੁੰਦਾ ਸੀ। ਜਾਂਦੇ ਸਕੂਲ ਦੇ ਵਿੱਚ ਅਸੀਂ, ਮਲ ਸਿੰਘ ਵਾਲਾ ਪਹਿਲਾਂ ਮੇਰੀ ਪੋਸਟਿੰਗ ਸੀ, ਕਾਨੀਆਂ ਘੜਨ ਵਾਲੇ ਮੁੰਡੇ ਆ ਜਾਂਦੇ, ਕਾਨੀਆਂ ਘੜ ਕੇ ਦਿੰਦੇ, ਪੂਰਨੇ ਪਾਉਂਦੇ, ਊੜਾ ਆੜਾ ਈੜੀ ਏਕਾ ਦੂਆ ਸੌ ਤੱਕ ਪਾਉਂਦੇ, ਬੱਚੇ ਫੱਟੀ 'ਤੇ ਲਿਖਦੇ, ਫੱਟੀ ਪੋਚਦੇ, ਫਿਰ ਕੰਮ ਕਰਦੇ। ਆਪਾਂ ਪੁਰਾਣੇ ਬੰਦੇ ਸਾਰਿਆਂ ਨੇ ਫੱਟੀਆਂ ਲਿਖੀਆਂ ਹੋਈਆਂ ਨੇ। ਤੱਪੜਾਂ ਸਕੂਲ 'ਚ ਪੜ੍ਹੇ ਅਸੀਂ ਵੀ ਅੱਠਵੀਂ ਤੱਕ।
ਸੋ ਅੱਜ ਦਾ ਸਿੱਖਿਆ ਦਾ ਬਹੁਤ ਫਰਕ ਹੈ, ਪਰੰਤੂ ਸਰਕਾਰਾਂ ਦੇ ਏਜੰਡੇ ਤੇ ਨਹੀਂ ਸੀ। ਸਰਕਾਰੀ ਹਸਪਤਾਲ ਬਣਾਤੇ, ਪਰੰਤੂ ਸਰਕਾਰੀ ਹਸਪਤਾਲਾਂ ਨੂੰ ਠੋ- ਠੋਕਤਾ। ਪ੍ਰਾਇਮਰੀ ਸਕੂਲਾਂ ਦੇ ਵਿੱਚ ਚਾਰ ਦੀਵਾਰੀ ਨਹੀਂ ਸੀ, ਪਸ਼ੂ ਆ ਜਾਂਦੇ, ਸੂਰ ਆ ਜਾਂਦੇ, ਕੁੱਤੇ ਫਿਰਦੇ ਰਹਿੰਦੇ। ਲਾਇਬ੍ਰੇਰੀਆਂ ਨਹੀਂ ਸੀਆਂ, ਕਿਸੇ ਹੋਰ ਜਿਹੜੀਆਂ ਦੂਜੀਆਂ ਸਾਇੰਸ ਲੈਬਾਂ ਨਹੀਂ ਸੀਆਂ। ਪ੍ਰਿੰਸੀਪਲ ਦਫ਼ਤਰ ਦਾ ਬੁਰਾ ਹਾਲ ਸੀ, ਬੰਦੇ ਵੜਦੇ ਲੱਗਦੇ ਨਹੀਂ ਸੀ ਸਕੂਲ ਸੀ। ਆ ਬਾਹਰ ਜਿਹੜੀ ਬਾਲਾ ਗ੍ਰਾਂਟ ਹੈ, ਬਿਲਡਿੰਗ ਹੈ, ਲਰਨ ਗੇਟ, ਇਹ ਨਾਂ ਦੀ ਕੋਈ ਚੀਜ਼ ਨਹੀਂ ਸੀ। ਅੱਜ ਜਿਵੇਂ ਇਹਨਾਂ ਨੇ ਕੰਮ ਬਹੁਤ ਸੋਹਣੇ ਬੂਟੇ ਲਾਏ ਨੇ, ਇੱਕ ਏਜੰਡਾ ਬਣਾ ਤੈਅ ਕਰਤਾ ਵੀ ਯਾਰ ਸਿੱਖਿਆ ਇੱਕ ਲੋਕਾਂ ਦੇ ਵਾਸਤੇ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਅਸੀਂ ਫੋਟੋ ਲਾਈ ਹਰੇਕ ਦਫ਼ਤਰ ਦੇ ਵਿੱਚ, ਅੱਜ ਸੰਵਿਧਾਨ ਉਹਦੇ ਮੁਤਾਬਕ ਚੱਲ ਰਿਹਾ ਹੈ। ਭਗਤ ਸਿੰਘ ਦੀ ਫੋਟੋ ਦਫ਼ਤਰ 'ਚ ਲਾਈ ਤਾਂ ਜੋ ਇਨਕਲਾਬੀ ਵਿਚਾਰਾਂ ਨੂੰ ਦੇਖਿਆ ਜਾਵੇ। ਬਾਬਾ ਸਾਹਿਬ ਨੇ ਕਿਹਾ ਸੀ ਕਿ ਸਿੱਖਿਆ ਇੱਕ ਦੁੱਧ ਹੈ ਸ਼ੇਰਨੀ ਦਾ, ਜਿਹੜਾ ਉਹਨੂੰ ਪੀਊਗਾ ਦਹਾੜੂਗਾ। ਅਸੀਂ ਉਸ ਸਿੱਖਿਆ ਨੂੰ ਪਹਿਲੇ ਨੰਬਰ ਤੇ ਲੈ ਕੇ ਅੱਜ ਸਿੱਖਿਆ ਨੂੰ ਅੱਜ ਅਸੀਂ ਇੱਕ ਨੰਬਰ ਦਿੱਤਾ ਹੈ। ਅੱਜ ਸਾਰੇ ਪੰਜਾਬ ਦੇ ਵਿੱਚ ਸਿੱਖਿਆ, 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 ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ ਹੋ ਰਹੀ ਹੈ।